ਸਾਡੇ ਮਹਿਮਾਨ ਆਏ ਨੇ ਚੜ੍ਹਦੇ ਪੰਜਾਬ ਵੱਲੋਂ, ਸਾਡੇ ਵੀਰ ਆਏ ਨੇ, ਸਾਡੀਆਂ ਭੈਣਾਂ ਆਈਆਂ। ਅਸੀਂ ਤੁਹਾਡੇ ਨਾਲ ਵੀ ਚਾਹਿਆ ਕਿ ਗੱਲਬਾਤ ਕਰਾਈਏ, ਹੋਣੀ ਚਾਹੀਦੀ ਆ। ਇਹ ਦੋ ਪੰਜਾਬ ਜਿਹੜੇ ਹੈ ਤਾਂ ਇੱਕੋ ਹੀ ਪੰਜਾਬ ਆ, ਚਲੋ ਇਹਨਾਂ ਦੀ ਮੁਹੱਬਤ ਕਾਇਮ ਦਾਇਮ ਰਹਿਣੀ ਚਾਹੀਦੀ ਹੈ। ਕਹਿੰਦੇ ਅਸੀਂ ਮਿਲਣੇ ਹੀ ਚਾਹੀਦਾ। ਤੇ ਆਓ ਗੱਲਬਾਤ ਕਰਦੇ ਹਾਂ, ਸਰਦਾਰ ਜੀ ਆਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਪਹਿਲਾਂ ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਬਹੁਤ welcome ਕਰਦੇ ਹਾਂ ਬਾਬਾ ਜੀ ਦੀ ਧਰਤੀ ਤੇ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਵੀਰ ਭਰਾ ਸਰਦਾਰ ਆਉਂਦੇ ਨੇ। ਤੇ ਜ਼ਾਹਰ ਹੈ ਜੀ, ਪੰਜਾਬ ਤਾਂ ਇੱਕੋ ਹੀ ਆ। ਤੇ ਕੀ ਨਾਮ ਤੁਹਾਡਾ?
ਮੇਰਾ ਨਾਮ ਇੰਜੀਨੀਅਰ ਜੱਸੀ ਸਿੰਘ ਜੀ, ਮੈਂ ਗੁਰਦਾਸਪੁਰ ਜ਼ਿਲ੍ਹੇ ਤੋਂ ਧਾਰੀਵਾਲ ਸ਼ਹਿਰ ਤੋਂ ਹਾਂ ਜੀ।
ਜੀ, ਠੀਕ ਹੋ
ਤੇ ਬਹੁਤ ਖੁਸ਼ੀ ਹੋ ਰਹੀ ਆ, ਅਸੀਂ ਕੋਈ ਚੰਗੇ ਕਰਮ ਕੀਤੇ ਸੀ ਕਿ ਸਾਡੇ ਜਿਹੜੇ ਵਿਛੜੇ ਗੁਰਧਾਮਾਂ ਜਿਹਨਾਂ ਦੇ ਅਸੀਂ ਦਰਸ਼ਨ ਕਰਨ ਆਏ ਆ, ਔਰ ਪੂਰੀ ਆਵਾਮ ਨੇ ਤੁਹਾਡੀ ਪਾਕਿਸਤਾਨ ਦੀ ਨੇ, ਜਦੋਂ ਦੇ ਚੱਲੇ ਆ ਅਟਾਰੀ ਤੋਂ, ਸਾਨੂੰ ਬਹੁਤ ਪਿਆਰ ਮੁਹੱਬਤ ਦਿੱਤਾ।
ਅੰਦਰ ਹੀ ਨਹੀਂ ਆਇਆ।
ਸਾਡੇ ਇੱਥੇ ਆਏ ਨੂੰ ਫੁੱਲਾਂ ਦੇ ਸਵਾਗਤ, ਜਿੱਥੇ ਵੀ ਜਾਂਦੇ ਆ, ਔਰ ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ।
ਉਹਨਾਂ ਨੇ ਸਵਾਗਤ ਕੀਤੇ। ਬਿਲਕੁਲ
ਸਾਨੂੰ ਆਪਣੇ ਬਾਬੇ ਨਾਨਕ ਦੇ ਵਿਛੜੇ ਜਿਹੜੇ ਗੁਰਦੁਆਰੇ ਸਾਹਿਬ 'ਚ ਆ ਕੇ ਸਾਨੂੰ ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ ਜੀ।
ਅੱਛਾ ਲੱਗ ਰਿਹਾ। ਤੇ ਕੈਸਾ ਲੱਗਿਆ ਜਦੋਂ ਤੁਸੀਂ ਫਸਟ ਟਾਈਮ ਆਏ ਜਾਂ ਪ- ਪਹਿਲਾਂ ਵੀ ਆਏ?
ਅਸੀਂ ਫਸਟ ਟਾਈਮ ਆਏ ਹਾਂ।
ਅੱਛਾ, ਜਦੋਂ ਤੁਸੀਂ ਬਾਰਡਰ ਟੱਪੇ ਆ, ਉਧਰ ਤੇ ਇੱਧਰ ਦੇ ਪੰਜਾਬ 'ਚ ਕੀ ਫਰਕ ਲੱਗਿਆ?
ਹਾਂਜੀ, ਤੇ ਫਰਕ ਤੇ ਕੋਈ ਏਡਾ ਖਾਸ ਨਹੀਂ ਲੱਗਿਆ ਜੀ, ਕਿਉਂਕਿ ਬੋਲੀ ਵੀ ਉਹੀ ਆ ਜਿੱਥੇ ਚੱਲਣ ਦੇ ਆ, ਪੰਜਾਬੀ ਬੋਲੀ ਆਪਣੀ, ਇਕੱਠਾ ਹੀ ਪੰਜਾਬ ਸੀ।
ਹਾਂ, ਪੰਜਾਬੀ ਬੋਲ ਇਕੱਠਾ ਹੀ
ਔਰ ਅਸੀਂ ਦੁਆ ਕਰਦੇ ਹਾਂ ਮਾਲਕ ਅੱਗੇ ਵੀ, ਸਾਡੇ ਸਾਰੇ ਅੱਗੇ ਵੀ। ਅਸੀਂ ਤਾਂ ਕਹਿੰਦੇ ਕਿ ਬਾਰਡਰ ਖੁੱਲ੍ਹ ਜੇ, ਜਿੱਦਾਂ ਸਾਡਾ ਪਹਿਲਾਂ ਪਿਆਰ ਸੀ ਦੋਵਾਂ ਪੰਜਾਬ ਦਾ ਇਕੱਠਾ ਹੋਏ, ਦੋਵਾਂ ਦੀ ਤਰੱਕੀ ਹੋਵੇ, ਕਿਉਂਕਿ ਜਿੱਦਾਂ ਇੱਥੇ ਆਉਂਦੇ ਆ ਤੁਹਾਨੂੰ ਖੁਸ਼ੀ ਚੜ੍ਹਦੀ ਆ, ਜੇ ਤੁਸੀਂ ਉੱਥੇ ਆਉਂਦੇ ਸਾਨੂੰ ਵੀ ਚਾਅ ਚੜ੍ਹਦਾ।
ਜੀ, ਬਿਲਕੁਲ ਬਿਲਕੁਲ ਚਾਅ ਚੜ੍ਹਦਾ ਜੀ। ਇਹ ਦੋਨੇ ਵਿਛੜੇ ਭਾਈ ਆ, ਉਹ ਮਿਲੇ ਆ।
ਤੇ
ਤੇ ਚਲੋ ਅੱਗੇ ਗੱਲਬਾਤ ਕਰਦੇ ਹਾਂ ਥੋੜੀ।
ਹਾਂਜੀ, ਸਾਨੂੰ ਬਹੁਤ ਖੁਸ਼ੀ।
ਬਾਈ ਬਾਈ ਲਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
Welcome ਜੀ ਪਾਕਿਸਤਾਨ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ। ਤੁਸੀਂ ਅਹ, ਕੀ ਨਾਂ ਤੁਹਾਡਾ
ਸਾਡਾ ਨਾਮ ਜੀ ਸਮੁੰਦਰ ਸਿੰਘ ਪੰਨੂ ਜੀ,
ਜਾਂ ਕਿੱਥੋਂ ਤਸ਼ਰੀਫ ਲਿਆਏ ਤੁਸੀਂ?
ਗੁਰਦਾਸਪੁਰ, ਪ੍ਰੋਪਰ ਗੁਰਦਾਸਪੁਰ ਪੰਜਾਬ ਤੋਂ।
ਅੱਛਾ, ਗੁਰਦਾਸਪੁਰ ਤੋਂ। ਠੀਕ ਹੈ, ਕੈਸਾ ਲੱਗਿਆ ਇੱਥੇ ਆ ਕੇ?
ਬਹੁਤ ਵਧੀਆ ਲੱਗਾ ਜੀ, ਇੱਕਦਮ ਬੜੀ ਮਨ 'ਚ ਮਨ ਨੂੰ ਸਕੂਨ ਮਿਲਿਆ।
ਹਾਂ
ਤੇ ਇੱਥੋਂ ਜੀ ਇੰਨੇ ਬਹੁਤ ਹੀ ਵਧੀਆ ਆਦਮੀ ਉਹਨਾਂ ਦੇ ਨਾਲ ਮਿਲ ਕੇ, ਉਹਨਾਂ ਨਾਲ ਗੱਲਬਾਤ ਕਰਕੇ ਤੇ ਸਾਨੂੰ ਮਹਿਸੂਸ ਨਹੀਂ ਹੋਇਆ ਕਿ ਅਸੀਂ ਆਪਣੇ ਪੰਜਾਬ 'ਚ ਘੁੰਮ ਰਹੇ ਹਾਂ ਕਿ ਜਾਂ ਤੁਹਾਡੇ ਨਾਲ ਘੁੰਮ ਰਹੇ ਤੇ ਪਾਕਿਸਤਾਨ ਦੀ ਧਰਤੀ ਤੇ।
ਹਾਂਜੀ, ਚਲੋ
ਖਾਣ ਪਾਨ, ਰਹਿਣ ਸਹਿਣ, ਗੱਲਬਾਤ, ਪਿਆਰ ਮੁਹੱਬਤ, ਆਪਾਂ ਦਿਲੋਂ ਗੱਲ ਕਰੀਏ ਤੇ ਤੁਹਾਡਾ ਪਿਆਰ ਸਾਡੇ ਨੂੰ ਕਈ ਗੁਣਾ ਜ਼ਿਆਦਾ, ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ।
ਚਲੋ ਇੱਕੋ ਹੀ ਆ। ਨਹੀਂ ਨਹੀਂ, ਪਿਆਰ ਨੂੰ ਪਿਆਰ ਹੁੰਦਾ, ਤੁਸੀਂ ਵੀ ਸਾਡੇ ਨਾਲ ਬਹੁਤ ਪਿਆਰ ਕਰਦੇ ਆ ਤੇ ਮੁਹੱਬਤ ਆ।
ਹਾਂਜੀ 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 ਨਹੀਂ ਨਹੀਂ, ਤੁਹਾਡਾ ਬਹੁਤ ਪਿਆਰ ਆ,
ਅਸੀਂ ਤੇ ਬਿਲਕੁਲ ਪਿਆਰ ਕਰਨਾ ਵੀ ਚਾਹੀਦਾ, ਵਿਛੜੇ ਭਾਈ ਮਿਲਣ ਤੇ ਪਿਆਰ ਤਾਂ ਹੁੰਦਾ ਹੀ ਆ ਨਾ ਜੀ।
ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਹਾਂਜੀ ਹਾਂਜੀ, ਬਹੁਤ ਸੋਹਣਾ ਲੱਗਾ ਜੀ, ਬਹੁਤ ਵਧੀਆ ਜੀ, ਬਹੁਤ ਸੋਹਣਾ ਲੱਗਾ।
Thank you ਜੀ। ਚਲੋ ਅੱਗੇ ਗੱਲਬਾਤ ਕਰਦੇ ਹਾਂ ਜੀ। ਆਓ ਜੀ ਵੀਰ ਜੀ ਇੱਥੇ।
ਚੱਲ ਪਏ ਜੀ ਅਸੀਂ ਬਾਜ਼ਾਰ ਹੁਣ, ਤੇ ਸ਼ਾਮਾਂ ਪੈ ਗਈਆਂ ਅੱਜ ਦੀਆਂ, ਤੇ ਅਸੀਂ ਸੋਚਿਆ ਚਲੋ ਚੱਲਦੇ ਆਂ, ਕੁਛ ਖਰੀਦ ਕੇ ਲਿਆਉਂਦੇ ਆਂ, ਦੇਖਦੇ ਆਂ ਕੀ ਮਿਲਦਾ ਵਾ ਹੁਣ ਕੀ ਨਹੀਂ। ਸਾਡੇ ਲਾਗੇ ਦਾ ਬਾਜ਼ਾਰ ਸਾਰਾ ਬੰਦ ਆ, ਕਾਫੀ ਚੱਲ ਕੇ ਅੱਗੇ ਆਏ ਆ, ਇੱਥੇ ਸਾਰਾ ਖੁੱਲਾ ਆ।
ਚਲੋ ਬਾਜ਼ਾਰ ਵਿਖਾਉਂਦੇ ਤੁਹਾਨੂੰ ਵੀ ਤੇ ਦੇਖਦੇ ਆ, ਖਾ ਵੀ ਲਵਾਂਗੇ।
ਖਾਣਾ ਜੇ ਕੁਛ
ਇਹ ਦੇਖੋ, ਸਾਰਾ ਖੁੱਲੀ ਹੋਈ ਮਾਰਕੀਟ, ਪਿੱਛੇ ਮਾਰਕੀਟ ਸਾਰੀ ਬੰਦ ਸੀ।
ਭਾਈਆਂ ਖਾਣਾ ਕੁਛ?
ਦੇਖ ਵਾਪਸ ਆ ਕੇ ਵੇਖਦੇ ਆ, ਪਹਿਲਾਂ ਚਲੋ ਅੱਗੇ।
ਸਮੋਸੇ ਸਮੋਸੇ ਖਾਣੇ ਤੇ ਉਹ ਹੈਗੇ ਜੇ। ਹੈਂ,
ਖਰਬੂਜ਼ੇ ਲਿਜਾਣੇ ਦਵਾਣੇ ਆ ਜਾਓ। ਪੰਜਾਹ ਰੁਪਏ ਕਿਲੋ, ਪੰਜਾਹ ਰੁਪਏ ਕਿਲੋ।
ਰਾਣਾ ਵੀਡੀਓ ਬਣ ਰਹੀ ਤੇਰੀ ਯਾਰ।
ਲਾਲ ਬਣੇ ਨੇ, ਲਾਲ ਬਣੇ ਨੇ ਜੀ।
ਇਹ ਵੀਡੀਓ ਪੰਜਾਬ 'ਚ ਬਣਾਉਣੀ ਆ, ਦੂਜ
ਪੰਜਾਬ ਤੇ ਚੱਲੇਗੀ ਤੇਰੀ ਵੀਡੀਓ। ਵਾਹ ਜੀ ਵਾਹ, ਲਵ
ਦੂਜੇ ਦੂਜੇ ਪੰਜਾਬ 'ਚ ਬਣਾਵਾਂਗੇ ਹੁਣ।
ਛੇ ਕਿਲੋ ਹੋਇਆ ਬੜਾ। ਹਾਂ, ਪੰਜਾਹ ਰੁਪਏ ਕਿਲੋ ਦਵਾਣੇ ਖਰਬੂਜ਼ੇ ਨਨਕਾਣੇ ਪਟਿਆਲੇ ਸਤਿਆਣੇ। ਖਰਬੂਜ਼ੇ ਕਿੰਨੇ ਕਿੰਨੇ ਖਾਣੇ ਆ ਜਾਓ। ਵਧੀਆ ਵਧੀਆ ਖਰਬੂਜ਼ੇ। ਹਾਂਜੀ, ਕਿੰਨੇ ਇੱਕ ਬੜਾ ਵਾ? ਤਿੰਨ ਸੌ ਦਾ ਆਇਆ, ਤਿੰਨ ਸੌ ਦਾ।
ਯਾਰ ਆਜੋ, ਲੰਘੇ ਹੁਣ।
ਖਰੀਦਿਆ ਕੁਛ?
ਦੋ ਕੁੱਤੇ ਠੀਕ ਨੇ।
ਆਹ ਦੇਖੋ, ਦੋ ਖਰੀਦੇ ਆ ਕੁੜਤੇ ਪਜਾਮੇ ਦੇ।
ਚਲੋ ਬਹਿ ਜਾਓ ਬਾਬਾ ਜੀ, ਬਵੋ, ਬਹਿ ਜਾਓ, ਮੈਂ ਕੁਰਸੀਆਂ ਰੱਖਦਾ। ਆਓ ਇੱਧਰ, ਤੁਹਾਨੂੰ ਸਵੇਰ ਦੇ ਉਡੀਕਣ ਆਏ, ਤੁਸੀਂ ਹੁਣ ਆਏ ਆ, ਵੇਖ ਲਓ। ਤੁਸੀਂ ਇੱਧਰ ਆਓ ਭਾਵੇਂ ਨਾ।
ਇਹ ਬਣਦੇ ਗੋਲ ਗੱਪੇ ਤੇ ਇੱਥੇ ਇੰਨਾ ਕੁ ਰਸ਼ ਆ।
ਉਹ ਕੁਰਸੀ ਚੁੱਕ ਲਓ।
ਹਾਂਜੀ, ਕੀ ਖਾਣ ਲੱਗੇ ਜੋ?
ਗੋਲ ਗੱਪੇ ਖਾਣ ਲੱਗੇ ਜੀ। ਮੈਂ ਝੂਠੀਆਂ ਪਲੇਟਾਂ ਪਈਆਂ ਨੇ,
ਉਹ ਚੁਕਵਾ ਲੈਂਦੇ।
ਪੈਸੇ ਦੇ ਕੇ ਵੀ ਨਹੀਂ ਮਿਲਦੀ ਚੀਜ਼। ਦੋ ਦੋ ਪਲੇਟਾਂ ਲੈ ਦੀ ਇੱਥੇ।
ਗੋਲ ਗੱਪੇ ਲੱਗੇ ਖਾਣ, ਦੇਖਦੇ ਆ ਟੇਸਟ ਕਿਸ ਤਰ੍ਹਾਂ ਦਾ, ਫਿਰ ਦੱਸਦੇ ਤੁਹਾਨੂੰ। ਗੋਲ ਗੱਪੇ ਕਿੱਦਾਂ ਦਾ ਟੇਸਟ ਆ?
ਉਹ ਆਪਣੇ ਪੰਜਾਬ ਵਰਗਾ ਟੇਸਟ ਹੈਗਾ। ਇਦਾਂ ਹੀ ਖਾ।